ਸੰਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਡਾਕਟਰ ਸਾਹਿਬ ਜੀ ਲਓ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮਾਤਾ ਸਵਿਤਰੀ ਬਾਈ ਫੁੱਲੇ ਐਜੂਕੇਸ਼ਨ ਐਂਡ ਸੋਸ਼ਲ ਵੈਲਫੇਅਰ ਸੋਸਾਇਟੀ ਦੇ ਸਾਰੇ ਮੈਂਬਰ ਜਿਹੜੇ ਹੈ, ਉਹ ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਆਏ ਹੈਗੇ ਨੇ ਔਰ ਉਹਨਾਂ ਨੇ ਅੱਜ ਸਿਵਲ ਹਸਪਤਾਲ ਦੇ ਜਿਹੜੇ ਬਹੁਤ ਹੀ ਐਨਰਜੈਟਿਕ ਔਰ ਬਹੁਤ ਹੀ dedicated towards the society, towards the patient, ਉਹਨਾਂ ਨੂੰ ਅੱਜ ਇਸ ਸੁਸਾਇਟੀ ਨੇ ਉਹਨਾਂ ਦੇ ਕੰਮਾਂ ਕਾਜਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਸਨਮਾਨਿਤ ਕੀਤਾ ਹੈਗਾ ਹੈ ਔਰ ਉਹਦੇ ਨਾਲ ਨਾਲ ਉਹਨਾਂ ਨੇ ਹੱਡੀਆਂ ਦੇ ਮਾਹਿਰ ਡਾਕਟਰ ਡਾਕਟਰ ਰਮਨ ਅੱਤਰੀ ਨੂੰ ਵੀ ਅਸੀਂ ਸਨਮਾਨਿਤ ਕੀਤਾ ਹੈਗਾ ਹੈ। ਮਾਤਾ ਫ- ਅ, ਸਵਿਤਰੀ ਬਾਈ ਫੂਲੇ ਇੰਡੀਆ ਦੀ, ਹਿੰਦੁਸਤਾਨ ਦੀ ਪਹਿਲੀ ਔਰਤ ਹੈ ਜਿਨੇ ਗਰੀਬਾਂ ਵਾਸਤੇ, ਮਜ਼ਦੂਰਾਂ ਵਾਸਤੇ, ਨੀਡਡ ਬੱਚਿਆਂ ਵਾਸਤੇ ਜਿਹੜੇ ਸਕੂਲ ਚਲਾਏ ਸੀਗੇ, ਉਹਨਾਂ ਦੀ ਬਹੁਤ ਸੇਵਾ ਕੀਤੀ ਸੀ। ਇਸ ਕਰਕੇ ਉਹਨਾਂ ਨੂੰ ਅਵਾਰਡ ਵੀ ਮਿਲਿਆ ਹੋਇਆ ਹੈ, ਬਹੁਤ ਉੱਚਾ ਅਵਾਰਡ ਮਿਲਿਆ ਹੋਇਆ ਹੈ। ਔਰ ਅਸੀਂ ਸਾਰੀ ਸੁਸਾਇਟੀ ਦਾ ਮੇਨ ਮੋਟਿਵ ਇਹ ਹੈ ਵੀ ਜਿਹੜੇ ਬੱਚੇ ਗਰੀਬ ਨੇ, ਨੀਡਡ ਨੇ ਔਰ ਖਾਸ ਕਰਕੇ ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲਾਂ ਵਿੱਚ ਪੜ੍ਹਦੇ ਹੈਗੇ ਆ, ਉਹਨਾਂ ਨੂੰ ਇਹ ਸੁਸਾਇਟੀ ਜਿਹੜੀ ਹੈ ਇਹ ਬੈਗ ਦਿੰਦੀ ਹੈਗੀ ਹੈ, ਕਾਪੀਆਂ ਦਿੰਦੀ ਹੈ, ਕਿਤਾਬਾਂ ਦਿੰਦੀ ਹੈ, ਹੋਰ ਵੀ ਸਟੇਸ਼ਨਰੀ ਦਾ ਸਮਾਨ ਦਿੰਦੀ ਹੈਗੀ ਹੈ। ਅੱਗੇ ਵੀ ਇਸ ਤਰ੍ਹਾਂ ਦੇ ਸਮਾਜ ਹਿੱਤਾਂ ਦੇ ਕੰਮ ਇਹ ਸੁਸਾਇਟੀ ਕਰਦੀ ਰਹੇਗੀ। ਅੱਜ ਅਸੀਂ ਬਹੁਤ ਖੁਸ਼ ਹੋਏ ਹਾਂ ਸਿਵਲ ਹਸਪਤਾਲ ਵਿੱਚ ਆ ਕੇ ਦੋਵਾਂ ਡਾਕਟਰਾਂ ਨੂੰ, ਐਸ ਐਮ ਨੂੰ ਔਰ ਡਾਕਟਰ ਰਮਨ ਅੱਤਰੀ ਨੂੰ ਸਨਮਾਨਿਤ ਕੀਤਾ ਹੈਗਾ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਮਾਤਾ ਸਵਿਤਰੀ ਫੂਲੇ ਮਾ- ਮਾਤਾ ਜੀ ਦੇ ਐਜੂਕੇਸ਼ਨ ਸੁਸਾਇਟੀ ਵੱਲੋਂ ਅੱਜ ਸਿਵਲ ਹਸਪੀਟਲ ਦਾ ਦੌਰਾ ਕੀਤਾ ਗਿਆ ਹੈਗਾ ਤੇ ਸਾ ਜਿੰਨੇ ਮਰੀਜ਼ ਇੱਥੇ ਦਾਖਲ ਹੈਗੇ, ਸਾਰਿਆਂ ਦਾ ਹਾਲ ਚਾਲ ਪੁੱਛਿਆ ਗਿਆ ਹੈਗਾ ਤੇ ਇਹ ਇਹ ਵੀ ਜਿਹੜਾ ਸਾਨੂੰ ਭਰੋਸਾ ਦਵਾਇਆ ਗਿਆ ਹੈਗਾ ਕਿ ਆਉਣ ਵਾਲੇ ਸਮੇਂ 'ਚ, ਤੇ ਪਹਿਲੇ ਵੀ ਇਹ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਕਰਦੇ ਹੈਗੇ ਆ, ਤੇ ਆਉਣ ਵਾਲੇ ਸਮੇਂ ਲਈ ਜ- ਜਿੰਨੇ ਮਰੀਜ਼ ਇੱਥੇ ਦਾਖਲ ਹੋਣਗੇ, ਉਹਨਾਂ ਦੇ ਜਿਹੜੇ ਹੈ ਸੇਵਾ ਦਾ ਜਿਹੜਾ ਸਾਨੂੰ ਭਰੋਸਾ ਦਵਾਇਆ ਗਿਆ ਹੈਗਾ। ਮੈਂ ਐਜੂਕੇਸ਼ਨ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੈ ਗੁਰੂ।
ਜੈ ਗੁਰੂ।
ਫਿਰ ਆਪਣੇ ਡਾਕਟਰ ਸਾਹਿਬ ਜੀ ਦਿੱਤੇ ਪਰ।
ਹਾਂਜੀ।